ਨਾਲ ਹਾਂ ਹਾਂ ਫਿਰ ਸਤਿ ਸ੍ਰੀ ਅਕਾਲ। ਪਿੱਛੇ ਵੀ ਕਰ ਦਿਓ।
ਹੋ ਗਏ ਆ ਇੱਧਰ ਰਹਿ ਗਏ।
ਆ ਗਏ ਜੀ। ਆ ਜਾਓ, ਇੱਥੋਂ ਨਾ ਇਕੱਠੇ ਹੋ ਜਾਓ। ਆ ਕੁਰਸੀ ਭਾਵੇਂ ਬਾਹਰ ਕਰ। ਹਾਂ, ਲਾਈਵ। ਸੋ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਤੁਹਾਡੇ ਰੂਬਰੂ ਹੋਏ ਆ। ਨਵਾਂ ਪਰਿਵਾਰ ਆਮ ਆਦਮੀ ਪਾਰਟੀ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ। ਮੈਨੂੰ ਮਾਣ ਹੈ ਕਿਉਂਕਿ ਅੱਜ ਪਿੰਡ ਖੈਰ ਦੀਨੇ ਕੇ, ਜਿੱਥੋਂ ਅਮਰੀਕ ਸਿੰਘ ਸਰਪੰਚ ਦੇ ਭਰਾ, ਸੁਖਬੀਰ ਸਿੰਘ ਸਰਪੰਚ ਸਾਹਿਬ ਦੇ ਬੇਟੇ, ਜਸਵਿੰਦਰ ਸਿੰਘ ਜੱਸੀ ਸਾਬਾ, ਕਰਮ ਸਿੰਘ ਜੀ, ਲਵਪ੍ਰੀਤ ਸਿੰਘ, ਕੁਲਦੀਪ ਸਿੰਘ, ਨਰਿੰਦਰ ਸਿੰਘ, ਰਾਜਵਿੰਦਰ ਸਿੰਘ, ਜਸ਼ਨਪ੍ਰੀਤ ਸਿੰਘ, ਅੰਗਰੇਜ਼ ਸਿੰਘ ਤੇ ਬਿੱਟੂ, ਇਹ ਪਰਿਵਾਰ ਜਿਹੜਾ ਸੀ ਇਹ ਮੁੜ ਤੋਂ ਸ਼ੁਰੂ ਤੋਂ ਪਾਰਟੀਆਂ ਨਾਲ ਰਿਹਾ, ਅਕਾਲੀ ਦਲ ਦੇ ਨਾਲ ਰਿਹਾ ਔਰ ਇਲੈਕਸ਼ਨ ਵੀ ਜਿੱਤੇ। ਅੱਜ ਸਾਰਾ ਸਮੁੱਚਾ ਪਰਿਵਾਰ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਿਹਾ। ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਰਿਹਾ ਵੀ ਲੋਕ, ਤਰਨਤਾਰਨ ਦੇ ਲੋਕਾਂ ਦੀ ਸੋਚ, ਕਹਿੰਦੇ ਨੇ ਆਪ ਦੀ ਸਰਕਾਰ ਹੈ ਤੇ ਜੇ ਆਪ ਦੇ ਉਮੀਦਵਾਰ ਨੂੰ ਐਮਐਲਏ ਬਣਾ ਦੇਾਂਗੇ ਤੇ ਉਹ ਹਲਕੇ ਨੂੰ ਤਰੱਕੀ 'ਚ ਲੈ ਜਾਊਗਾ ਤੇ ਸਾਡੀਆਂ ਸੁੱਖ ਦੁੱਖ ਵੇਲੇ ਮੁਸ਼ਕਲਾਂ ਨੂੰ ਹੱਲ ਕਰੂਗਾ। ਤੇ ਜੇ ਇਹੋ ਹੀ ਅਕਾਲੀ ਦਲ ਨੂੰ ਵੋਟਾਂ ਪਾ ਦਈਏ, ਕਾਂਗਰਸ ਨੂੰ ਪਾ ਦਈਏ, ਬੀਜੇਪੀ ਨੂੰ ਪਾ ਦਈਏ ਜਾਂ ਹੋਰਾਂ ਨੂੰ ਪਾ ਦਈਏ, ਜੇ ਉਹ ਜਿੱਤ ਵੀ ਜਾਂਦੇ ਨੇ, ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਹੈ, ਸਾਡੀ ਸਰਕਾਰ ਨਹੀਂ, ਅਸੀਂ ਕੰਮ ਨਹੀਂ ਕਰਾ ਸਕਦੇ। ਫਿਰ ਤਰਨਤਾਰਨ ਦੇ ਲੋਕ ਬੜੇ, ਮੈਂ ਕਹਿ ਸਕਦਾ ਵੀ ਬਹੁਤ ਉਹਨਾਂ ਤੇ ਮਾਣ ਵੀ ਆ, ਉਹਨਾਂ ਦੀ ਸੋਚ ਬੜੀ ਚੜ੍ਹਦੀ ਕਲਾ ਵਾਲੀ ਆ। ਉਹ ਕਹਿੰਦੇ ਫਿਰ ਜਿਹਦੀ ਸਰਕਾਰ ਹੈ ਫਿਰ ਆਪਾਂ ਉਹਦਾ ਕਿਉਂ ਨਾ ਐਮਐਲਏ ਬਣਾਈਏ। ਸੋ ਅੱਜ ਫਿਰ ਨਵਾਂ ਪਰਿਵਾਰ ਜੁੜ ਰਿਹਾ ਔਰ ਮੇਰੇ ਨਾਲ ਮੇਰਾ ਛੋਟਾ ਵੀਰ ਗੋਲਡੀ, ਜਿਹੜਾ ਯੂਥ ਵਿੰਗ ਦਾ ਚੇਅਰਮੈਨ ਹੈ ਪੰਜਾਬ ਦਾ, ਯੂਥ ਵਿੰਗ ਬੋਰਡ ਦਾ ਚੇਅਰਮੈਨ ਪੰਜਾਬ ਦਾ ਗੋਲਡੀ, ਮੈਂ ਦਿਲ ਦੀ ਗਹਿਰਾਈ ਤੋਂ ਇਸ ਭਰਾ ਦਾ ਵੀ ਜੀ ਆਇਆਂ ਆਖਦਾ ਹਾਂ। ਔਰ ਮੇਰੇ ਨਾਲ ਹਰਚੰਦ ਸਿੰਘ ਬਰਸਟ ਜੀ ਨੇ, ਜਿਹੜੇ ਅਕਸਰ ਰੋਜ਼ਾਨਾ ਅਸੀਂ ਮਿਹਨਤ ਕਰ ਰਹੇ ਹਾਂ ਔਰ ਮੰਡੀ ਬੋਰਡ ਦੇ ਪੰਜਾਬ ਦੇ ਚੇਅਰਮੈਨ ਨੇ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਰਮਨ ਦਾ, ਜਿਨ੍ਹਾਂ ਦੀ ਰਹਿੰਦ ਨੁਮਾਇੰਦ ਹੇਠ ਹਰਮਨ ਤੇ ਸ਼ੰਮੀ ਆਸਟ੍ਰੇਲੀਆ, ਮੈਂ ਇਹਨਾਂ ਦੋਵਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀ ਰਹਿੰਦ ਨੁਮਾਇੰਦ ਹੇਠ ਇਹ ਜਿਹੜੇ ਖੈਰਦੀਨੇ ਕੇ ਜਿਹੜੇ ਅੱਜ ਪਰਿਵਾਰ ਹੈ, ਇਹ ਸਾਰਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਮੈਂ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦਾ ਹਾਂ ਔਰ ਇਹਨਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਦੀ ਸੋਚ, ਆਮ ਆਦਮੀ ਪਾਰਟੀ ਦੇ ਨਾਲ ਕੰਮ ਕਰਨ ਦਾ ਮੇਨ ਇੱਕੋ ਇੱਕ ਸਿਲਸਿਲਾ ਹੈ, ਇਮਾਨਦਾਰੀ ਨਾਲ ਜੋ ਪਾਰਟੀ ਕੰਮ ਕਹਿੰਦੀ ਆ ਉਹ ਕਰੀਏ। ਇੱਥੇ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੁਝ ਮੰਗਣ ਦੀ ਲੋੜ ਨਹੀਂ, ਆਪਣੀ ਮਿਹਨਤ ਕਰਦੇ ਰਹੀਏ, ਪਾਰਟੀ ਆਪਣੇ ਆਪ ਹੀ ਮਾਣ ਸਤਿਕਾਰ ਜਿਹੜਾ ਉਹ ਬਰਕਰਾਰ ਕਰਦੀ ਆ। ਹੁਣ ਮੈਂ ਬੇਨਤੀ ਕਰੂੰਗਾ ਗੋਲਡੀ ਵੀਰ ਨੂੰ ਵੀ ਵੀ ਉਹ ਵੀ ਦੋ ਮਿੰਟ ਜਿਹੜੇ ਆਪਣੇ ਵਿਚਾਰ ਆ ਤੁਹਾਡੇ ਰੂਬਰੂ ਕਰੇ।
ਧੰਨਵਾਦ ਸਾਡੇ ਪ੍ਰਧਾਨ ਜੀ ਸ਼ੈਰੀ ਕਲਸੀ ਦਾ। ਅੱਜ ਜਿਵੇਂ ਇਹਨਾਂ ਨੇ ਦੱਸਿਆ ਕਿ ਤਰਨਤਾਰਨ ਇਲੈਕਸ਼ਨ ਦੇ ਵਿੱਚ ਪਿੰਡਾਂ 'ਚ ਅਸੀਂ ਜਾ ਰਹੇ ਹਾਂ, ਇੱਥੋਂ ਦੇ ਨੌਜਵਾਨਾਂ 'ਚ ਵੀ ਇੰਨਾ ਹੰਗਾਰਾ ਏ ਕਿ ਆਪਾਂ ਇੱਥੇ ਆਮ ਆਦਮੀ ਪਾਰਟੀ ਦਾ ਐਮਐਲਏ ਬਣਾਈਏ। ਤੇ ਤੁਸੀਂ ਦੇਖ ਲਓ, ਇਸ ਪੰਚਾਇਤ 'ਚ ਵੀ ਨੌਜਵਾਨ ਅੱਗੇ ਵੱਧ ਕੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਆ ਤੇ ਮੈਨੂੰ ਪੂਰੀ ਉਮੀਦ ਹੈ ਤੇ ਆਉਣ ਵਾਲੇ ਸਮੇਂ 'ਚ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਰੋਜ਼ ਲਗਾਤਾਰ ਜੁਆਇਨ ਹੋ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਜੋ ਸਾਡੇ ਹਰਮੀਤ ਸੰਧੂ ਜੀ ਆ ਕੈਂਡੀਡੇਟ, ਉਹਨਾਂ ਨੂੰ ਜਿੱਤ ਵੱਲ ਲੈ ਕੇ ਜਾ ਰਹੇ ਆ। ਧੰਨਵਾਦ।
ਹੁਣ ਮੈਂ ਹਰਚੰਦ ਸਿੰਘ ਬਰਸਟ ਜੀ ਨੂੰ ਵੀ ਕਹੂੰਗਾ ਵੀ ਦੋ ਮਿੰਟ ਆਪਣੇ ਵੀ ਜ਼ਰੂਰ ਵਿਚਾਰ ਦੱਸਣ ਜੀ।
ਧੰਨਵਾਦ ਸ਼ੈਰੀ ਜੀ। ਪਹਿਲਾਂ ਤਾਂ ਮੈਂ ਜਿੰਨੇ ਵੀ ਸਾਡੇ ਅੱਜ ਖੈਰਦੀਨ ਤੋਂ ਸਾਰੇ ਮੋਹਤਬਰ ਸੱਜਣ ਆਏ ਨੇ, ਉਹਨਾਂ ਦਾ ਸਵਾਗਤ ਕਰਦਾ, ਕਿਉਂਕਿ ਬਹੁਤ ਵਧੀਆ ਫੈਸਲਾ ਉਹਨਾਂ ਨੇ ਲਿਆ ਆਪਣੇ ਪਿੰਡ ਦੀ ਡਿਵੈਲਪਮੈਂਟ ਵਾਸਤੇ, ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ। ਔਰ ਦੂਸਰਾ ਜੋ ਅਕਾਲੀ ਦਲ ਦਾ ਕਿਰਦਾਰ ਰਿਹਾ ਲੰਮੇ ਸਮੇਂ ਤੋਂ, ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਇੱਕ ਪਰਿਵਾਰ ਦੀ ਪਾਰਟੀ ਹੈ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਾਂ ਬਿਕਰਮ ਮਜੀਠੀਆ ਤੋਂ ਇਲਾਵਾ ਹੋਰ ਕੋਈ ਅਕਾਲੀ ਦਾ ਕੋਈ ਨਾਮ ਥੇ ਨਹੀਂ, ਕੋਈ ਕਿਸੇ ਦੀ ਵੈਲਿਊ ਨਹੀਂ। ਇਸ ਲਈ ਇਸ ਪਰਿਵਾਰ ਨੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਨਾਲ ਜੁੜ ਕੇ ਸਾਬਤ ਕੀਤਾ ਕਿ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਪਿੰਡ ਦੀ ਡਿਵੈਲਪਮੈਂਟ ਚਾਹੁੰਦੇ ਹਾਂ। ਔਰ ਆਮ ਆਦਮੀ ਪਾਰਟੀ ਹਮੇਸ਼ਾ ਕੰਮਾਂ ਦੇ ਉੱਤੇ ਆਪਣਾ ਵਿਸ਼ਵਾਸ ਕਰਦੀ ਹੈ, ਕੰਮਾਂ ਦੇ ਨਾਲ ਹੀ ਜਾਣੀ ਜਾਂਦੀ ਹੈ ਔਰ ਆਪਣੇ ਕੰਮਾਂ ਰਾਹੀਂ ਹੀ ਲੋਕਾਂ ਨੂੰ ਬੇਨਤੀ ਕਰਦੀ ਹੈ ਆਮ ਆਦਮੀ ਪਾਰਟੀ ਨਾਲ ਜੁੜਨ ਵਾਸਤੇ।
ਔਰ ਕੰਮਾਂ ਦੇ ਵਿੱਚ ਹਰ ਰੋਜ਼ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਕਿਸ ਤਰ੍ਹਾਂ ਛੇ ਸੌ ਯੂਨਿਟ ਬਿਜਲੀ ਦੋ ਮਹੀਨਿਆਂ ਦੀ ਸਾਰੇ ਪਰਿਵਾਰਾਂ ਨੂੰ ਮੁਫਤ ਦਿੱਤੀ ਗਈ ਹੈ, ਕਿਸ ਤਰ੍ਹਾਂ ਸਾਡੀਆਂ ਭੈਣਾਂ ਨੂੰ ਸਾਰੇ ਪੰਜਾਬ ਦੇ ਵਿੱਚ ਬੱਸਾਂ ਦਾ ਸਫ਼ਰ ਮੁਫਤ ਦੇ ਵਿੱਚ ਦਿੱਤਾ ਜਾ ਰਿਹਾ ਹੈ, ਦਸ ਲੱਖ ਰੁਪਇਆ ਸਿਹਤ ਬੀਮਾ ਯੋਜਨਾ ਵਾਸਤੇ ਕੀਤਾ ਗਿਆ ਸਾਡੇ ਹਰ ਪਰਿਵਾਰ ਦਾ, ਔਰ ਦੂਸਰਾ ਛਪੰਜਾ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਰੈਗੂਲਰ ਦਿੱਤੀਆਂ ਗਈਆਂ ਨੇ। ਔਰ ਮਾਨ ਸਾਹਿਬ ਦੀ ਅਗਵਾਈ 'ਚ, ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਅਗਵਾਈ 'ਚ ਪੰਜਾਬ ਤਰੱਕੀਆਂ ਕਰ ਰਿਹਾ ਹੈ ਔਰ ਹਰ ਰੋਜ਼ ਕੋਈ ਨਵੀਂ ਪਲਾਨਿੰਗ ਪੰਜਾਬ ਨੂੰ ਡਿਵੈਲਪਮੈਂਟ ਦੇ ਰਾਹ ਤੇ ਲਿਜਾਣ ਵਾਸਤੇ ਬਣ ਰਹੀ ਹੈ ਔਰ ਉਹ ਤੇ ਅਮਲ ਹੋ ਰਿਹਾ ਹੈ। ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦੀ ਰਿਪੇਅਰ ਦਾ ਪ੍ਰੋਗਰਾਮ ਬਣਾਇਆ ਗਿਆ ਹੈ ਔਰ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਔਰ ਕਿਸੇ ਵੀ ਸੜਕ ਦੇ ਉੱਤੇ ਕੋਈ ਜੇ ਨੁਕਸਾਨ ਹੁੰਦਾ, ਪੰਜ ਸਾਲਾਂ ਦੀ ਗਰੰਟੀ ਅਸੀਂ ਉਹਨਾਂ ਤੋਂ ਲਈ ਆ ਠੇਕੇਦਾਰਾਂ ਤੋਂ ਕਿ ਇੱਕ ਰੋੜਾ ਵੀ ਉਖੜ ਗਿਆ ਤਾਂ ਤੁਹਾਡੀ ਜ਼ਿੰਮੇਵਾਰੀ ਆ, ਪੰਜ ਸਾਲਾਂ 'ਚ ਤੁਸੀਂ ਲਾਉਣਾ ਹੈ। ਔਰ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਗਈ ਹੈ। ਮਾਨ ਸਾਹਿਬ ਨੇ ਓਪਨ ਬਿਆਨ ਕੀਤਾ ਵੀ ਕੋਈ ਵੀ ਅਧਿਕਾਰੀ, ਕੋਈ ਵੀ ਬੰਦਾ ਕਿਸੇ ਤੋਂ, ਠੇਕੇਦਾਰ ਤੋਂ ਜਾਂ ਕਿਸੇ ਹੋਰ ਕੋਈ ਪੈਸੇ ਲੈਂਦਾ, ਮਾੜਾ ਮਟੀਰੀਅਲ ਵਰਤਦਾ, ਉਹ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇਹੀ ਕਾਰਨ ਹੈ ਕਿ ਅੱਜ ਫਲਾਈਂਗ ਸਕੁਐਡ ਬਣਾ ਕੇ ਅਸੀਂ ਚੈਕਿੰਗ ਕਰਾ ਰਹੇ ਹਾਂ ਪੂਰੇ ਪੰਜਾਬ 'ਚ ਕਿ ਜੋ ਨਵੀਂ ਡਿਵੈਲਪਮੈਂਟ ਹੋ ਰਹੀ ਹੈ ਉਹਦੇ ਵਿੱਚ ਕੋਈ ਕਮੀ ਨਾ ਰਹੇ, ਕਿਉਂਕਿ ਲੋਕਾਂ ਦਾ ਪੈਸਾ ਲੋਕਾਂ ਦੇ ਉੱਤੇ ਲੱਗਣਾ ਚਾਹੀਦਾ ਹੈ, ਲੋਕਾਂ ਦਾ ਪੈਸਾ ਲੋਕਾਂ ਦੀ ਸੇਵਾ ਵਿੱਚ ਲੱਗਣਾ ਚਾਹੀਦਾ ਹੈ। ਇਸ ਲਈ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਮੈਂ ਤਾਂ ਇਹੀ ਬੇਨਤੀ ਕਰਦਾ ਕਿ ਇਸ ਤਰਨਤਾਰਨ ਹਲਕੇ ਦੀ ਭਲਾਈ ਵਾਸਤੇ ਹੋਰ ਵੀ ਜਿੰਨੇ ਸਾਡੇ ਇਲਾਕੇ ਦੇ ਸੂਝਵਾਨ ਸਾਥੀ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਓ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਸ਼ਾਮਲ ਹੋਵੋ ਔਰ ਸਾਡੇ ਕੈਂਡੀਡੇਟ ਹਰਮੀਤ ਸੰਧੂ ਜੀ ਨੂੰ ਜਿਤਾਓ, ਤਾਂ ਕਿ ਆਪਾਂ ਇਸ ਹਲਕੇ ਨੂੰ ਹੋਰ ਬੁਲੰਦੀਆਂ ਤੇ ਲਿਜਾ ਸਕੀਏ, ਇਸ ਹਲਕੇ ਦੀ ਤਰੱਕੀ ਕਰਾ ਸਕੀਏ। ਕਿਉਂਕਿ ਫੋਕੇ ਜਕਾਰੇ ਛੱਡ ਕੇ ਜਾਂ ਨਾਅਰੇ ਲਾ ਕੇ ਤਰੱਕੀ ਨਹੀਂ ਹੁੰਦੀ, ਹਮੇਸ਼ਾ ਪਲਾਨਿੰਗ ਕਰਕੇ, ਉਹਦੇ ਤੇ ਅਮਲ ਕਰਕੇ, ਉਹਦੇ ਵਾਸਤੇ ਬਜਟ ਤਿਆਰ ਕਰਕੇ ਤਾਂ ਤਰੱਕੀ ਹੁੰਦੀ ਹੈ। ਅੱਜ ਆਮ ਆਦਮੀ ਪਾਰਟੀ ਉਹ ਰਾਹ ਫੜਿਆ ਹੋਇਆ ਔਰ ਬੜੇ ਵਧੀਆ ਢੰਗ ਦੇ ਨਾਲ ਹਲਕੇ ਵਿੱਚੋਂ ਹੁੰਗਾਰਾ ਮਿਲ ਰਿਹਾ ਹੈ। ਮੈਂ ਇੱਕ ਵਾਰ ਫੇਰ ਇਹ ਇਹਨਾਂ ਸਾਰੇ ਪਰਿਵਾਰਾਂ ਦਾ ਜੋ ਖੈਰਦੀਨ ਤੋਂ ਆਏ ਨੇ ਧੰਨਵਾਦ ਕਰਦਾ ਔਰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਪਰਿਵਾਰਾਂ ਨੂੰ ਪੂਰਾ ਮਾਣ ਸਤਿਕਾਰ ਮਿਲੂਗਾ, ਹਰ ਤਰ੍ਹਾਂ ਇਹਨਾਂ ਦੇ ਨਾਲ ਅਸੀਂ ਖੜੇ ਹਾਂ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਇਹਨਾਂ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ। ਇੱਥੇ ਇੱਕ ਗੱਲ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਕਾਂਗਰਸ ਆਪਣੀ ਹਾਰ ਨੂੰ ਦੇਖਦੇ ਹੋਏ ਬਹੁਤ ਛੋਟੀਆਂ ਹੋਸ਼ੀਆਂ ਹਰਕਤਾਂ ਤੇ ਉਤਰ ਆਈ ਹੈ। ਕੱਲ੍ਹ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਆਪ ਦਾ ਦਫ਼ਤਰ ਇੰਚਾਰਜ ਤੇਜ ਸੰਜੀਵ ਤੇਜਪਾਲ ਤੇ ਵਾਰਡ ਨੰਬਰ ਸੋਲਾਂ ਦਾ ਇੰਚਾਰਜ ਅਵਤਾਰ ਸਿੰਘ ਆਪ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ। ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ, ਨਾ ਕੋਈ ਸਾਡਾ ਦਫ਼ਤਰ ਇੰਚਾਰਜ ਸੰਜੀਵ ਤੇਜਪਾਲ ਹੈ, ਨਾ ਕੋਈ ਵਾਰਡ ਨੰਬਰ ਸੋਲਾਂ ਦਾ ਇੰਚਾਰਜ ਸਾਡਾ ਅਵਤਾਰ ਸਿੰਘ ਹੈ। ਇਹ ਝੂਠੀਆਂ ਖਬਰਾਂ ਫੈਲਾ ਕੇ ਕਾਂਗਰਸ ਵਾਲੇ ਕੀ ਸਾਬਤ ਕਰਨਾ ਚਾਹੁੰਦੇ ਨੇ? ਮੈਂ ਕਿਉਂਕਿ ਆਮ ਆਦਮੀ ਪਾਰਟੀ ਦਾ ਬਤੌਰ ਜਨਰਲ ਸੈਕਟਰੀ ਸਾਨੂੰ ਪਤਾ ਹੈ ਕਿ ਸਾਡੇ ਕੋਲੇ ਸਾਡੇ ਦਫ਼ਤਰ ਇੰਚਾਰਜਾਂ ਦੀ, ਸਾਡੇ ਵਾਰਡ ਇੰਚਾਰਜਾਂ ਦੀ, ਸਾਡੇ ਹਲਕਾ ਇੰਚਾਰਜਾਂ ਦੀ ਬਕਾਇਦਾ ਇੱਕ ਲਿਸਟ ਹੁੰਦੀ ਹੈ। ਮੈਂ ਅੱਜ ਸਵੇਰੇ ਦੇਖਿਆ, ਉਹਨਾਂ ਦੇ ਵਿੱਚ ਇਹਨਾਂ ਦੋਵਾਂ ਦਾ ਕਿਸੇ ਲਿਸਟ 'ਚ ਕੋਈ ਨਾਂ ਨਹੀਂ। ਇਸ ਲਈ ਝੂਠੀਆਂ ਖਬਰਾਂ ਫੈਲਾ ਕੇ ਜੋ ਇਹ ਆਪਣਾ ਕ੍ਰੈਡਿਟ ਲੈਣਾ ਚਾਹੁੰਦੇ ਨੇ, ਸ਼ਰਮ ਦੀ ਗੱਲ ਹੈ। ਜਦੋਂ ਉਹਨਾਂ ਕੋਲੇ ਕੋਈ ਅਹੁਦਾ ਹੀ ਨਹੀਂ, ਐਵੇਂ ਉਹਨਾਂ ਨੂੰ ਅਹੁਦੇਦਾਰ ਬਣਾ ਕੇ ਪੇਸ਼ ਕਰਨਾ, ਇੱਥੋਂ ਕਾਂਗਰਸ ਦੀ ਬੁਖਲਾਹਟ ਵੀ ਨਜ਼ਰ ਆਉਂਦੀ ਹੈ। ਇਸ ਗੱਲ ਦੀ ਮੈਂ ਨਿੰਦਾ ਵੀ ਕਰਦਾ ਔਰ ਇੱਕ ਵਾਰ ਫੇਰ ਮੈਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਕਹਿੰਦੇ ਹੋਏ ਸਭ ਦਾ, ਖਾਸ ਤੌਰ ਤੇ ਮੀਡੀਆ ਦੇ ਭਰਾਵਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਹਰ ਰੋਜ਼ ਵਧੀਆ ਢੰਗ ਦੇ ਨਾਲ ਕਵਰੇਜ ਕਰਕੇ ਸੱਚਾਈ ਲੋਕਾਂ ਦੇ ਸਾਹਮਣੇ ਲਿਜਾਣ ਲਿਜਾਂਦੇ ਨੇ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹਾਂਜੀ।
ਸਨੀ ਜੀ, ਇੱਕ ਰਿਐਕਸ਼ਨ ਹੈ ਭਾਜਪਾ ਵੱਲੋਂ, ਇੱਕ ਟਵੀਟ ਕੀਤਾ ਗਿਆ ਸਵੇਰੇ ਤੇ ਕਿਹਾ ਗਿਆ ਕਿ ਅਰਵਿੰਦ ਕੇਜਰੀਵਾਲ ਜੀ।